ਇਹ ਉੱਠ ਕੇ ਵੇਖਿਆ ਮਿੱਤਰੋ, ਆ ਕੀ ਚੱਕਰ ਪੈ ਗਿਆ ਜੇ। ਸਾਡੇ ਤੇ ਪੈ ਗਿਆ ਚੱਕਰ ਇੱਧਰ। ਇੰਨਾ ਤੇਜ਼ ਮੀਂਹ, ਇੰਨਾ ਤੇਜ਼ ਮੀਂਹ, ਸਾਰੇ ਬੰਨੇ ਪਾਣੀ ਆ ਗਿਆ ਰਸੋਈ 'ਚ, ਰਸੋਈ ਤੱਕ ਪਾਣੀ ਆ ਗਿਆ ਜੇ। ਵੇਲੋ ਕੋਈ ਹੈਗਾ ਸਿਸਟਮ ਕਿਸੇ ਬੰਨੇ?
ਗਲੀ ਪੂਰੀ ਫੁੱਲ ਜਾਣ ਦੇ ਹਿਸਾਬ ਨਾਲ।
ਕਿੰਨਾ ਤੇਜ਼ ਮੀਂਹ ਹੈ। ਨਿਕਲ ਜਾਣਾ, ਨਿਕਲ ਜਾਣਾ ਗੱਡੀ ਆ, ਨਿਕਲ ਜਾਣਾ, ਨਿਕਲ ਜਾਣਾ ਗੱਡੀ ਆ।
ਹੈਂ? ਇਹ ਗਲੀ ਪੂਰੀ ਮਾਂ ਫੁੱਲ ਜਾਣ ਦੇ ਹਿਸਾਬ ਨਾਲ।
ਲਾ ਲਓ ਹਿਸਾਬ ਵੀ ਮੇਰੀ ਚੱਪਲ ਅੱਧੀ ਭਿੱਜ ਗਈ, ਇੰਨਾ ਪਾਣੀ, ਬਹੁਤਾ ਤੇਜ਼ ਮੀਂਹ ਗੁਰੂਆ। ਆਡਾ ਕਰਕੇ ਮਿੱਤਰੋ, ਆਡਾ ਕਰਕੇ ਗਲੀ 'ਚ ਆਇਆ ਜੇ। ਵੇਖੋ ਗੁਰੂਆ, ਸਾਡੀ ਗਲੀ ਭਰ ਗਈ ਸਾਰੀ, ਫੁੱਟ ਫੁੱਟ ਪਾਣੀ ਕੁੜੀ ਆ ਵਾ ਗਲੀ ਆ। ਰੱਬ ਨੇ ਬਹੁਤ ਜ਼ਿਆਦਾ ਐਂਡ ਕਰਾਤੀ ਅੱਜ। ਵੇਖੋ ਕਿੰਨਾ ਕਿੰਨਾ ਮੀਂਹ ਪਾ ਗਿਆ ਇੱਧਰ ਆਡੇ ਤੇ ਗੁਰੂਆ, ਘਰੇ ਪਾਣੀ ਆ ਗਿਆ, ਪਤਾ ਨਹੀਂ ਕੋਈ ਚੱਕਰ ਪੈ ਗਿਆ ਪੈਪਾਂ ਪੂਪਾਂ ਦਾ। ਬੱਲੇ ਬੱਲੇ ਤੇਰੀ, ਲੈ ਕੀ ਕਰੂਗਾ ਗੁਰੂਆ ਇੱਥੇ ਬੰਦਾ ਵੇ ਪਾਣੀ ਰੋਕਣ ਦਾ ਕੀ ਕਰੇ ਬੰਦਾ। ਮੈਂ ਤੇ ਮਿੱਤਰੋ ਤੜਕੇ ਤੜਕੇ ਉੱਠਿਆ ਏ, ਜਿੱਦਾਂ ਦੇ ਟਾਈਮ ਵੇਖ ਸਕਦੇ ਜੇ, ਹਲੇ ਦੇ ਸਾਢੇ ਸੱਤ ਹੀ ਹੋਏ ਆ। ਤੇ ਮੈਂ ਉੱਦਾਂ ਕਿੱਥੇ ਇੰਨੇ ਵਜੇ ਉੱਠਣ ਵਾਲਾ ਵਾਂ। ਮੈਂ ਤੇ ਉੱਦਾਂ ਹੀ ਉੱਠ ਕੇ ਵੇਖਿਆ ਗੁਰੂਆ, ਇੰਨਾ ਜ਼ਿਆਦਾ ਪਾਣੀ ਆਇਆ ਪਿਆ ਸਾਰੇ ਬੰਨੇ। ਮੈਂ ਤੇ ਉੱਠਿਆ, ਮੈਂ ਬਾਹਰ ਦਾ ਮੀਂਹ ਮੂੰਹ ਮਾਹੌਲ ਚਾਲ ਵੇਖਣ ਗਿਆ। ਸਾਡੇ ਘਰ ਦੇ ਸੁੱਤੇ ਸਾਰੇ। ਮੈਂ ਰੌਲਾ ਪਾਇਆ, ਮੈਂ ਕਿਹਾ ਬਾਹਰ ਪਾਣੀ ਵੇਖੋ ਕਿੰਨਾ ਆ ਗਿਆ, ਪਾਣੀ ਵੇਖੋ। ਬਹੁਤ ਮੈਂ ਨਾ ਇੱਕ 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 ਗੱਲੋਂ ਕੰਮ ਸਹੀ ਆ, ਮੀਂਹ ਆ ਗਿਆ, ਪਰ ਇੱਕ ਗੱਲੋਂ ਕੰਮ ਗਲਤ ਹੋ ਗਿਆ, ਪਾਣੀ ਅੰਦਰਾਂ 'ਚ ਆ ਗਿਆ। ਇਹਦਾ ਮੇਨ ਕਾਰਨ ਭਲਾ ਕੀ ਜੇ? ਸਾਡੇ ਨਾਲ ਸੀਵਰੇਜ ਪਾਈਪ ਪਈ ਆ, ਉਹ ਥੋੜ੍ਹਾ ਨਾ ਸਾਡੇ ਪਿੰਡ ਦੇ ਕੋਈ ਬੰਦੇ ਆ ਸਰਪੰਚ ਸਰਪੰਚ, ਉਹ ਕੰਮ ਨਹੀਂ ਕਰਾ ਕੇ ਦਿੰਦੇ ਉਹਦਾ। ਸਾਡੇ ਪਿਛਲੇ ਪਿੱਛੇ ਜਿਹੜੇ ਘਰ ਆ, ਉਹਨਾਂ ਦੇ ਪੈਪ ਪੈਣ ਵਾਲੇ ਸਾਰਿਆਂ ਦੇ, ਅਤੇ ਉਹ ਤਾਂ ਕਰਕੇ ਪੈਪ ਸਾਡੇ ਪਿਆ ਇੱਧਰਲੇ ਬੰਨੇ ਘਰੇ। ਇਹ ਹੁਣ ਪਿੰਡ ਦੇ ਬੰਦਿਆਂ ਨੂੰ ਚਾਹੀਦਾ ਵੀ ਕੰਮ ਕਰਾ ਕੇ ਦੇਣੇ ਚਾਹੀਦੇ ਹੁਣ। ਜਿੱਦਾਂ ਇਹ ਥੋੜ੍ਹੀ ਗੱਲ ਆ, ਇੱਕ ਬੰਨੇ ਦਾ ਵਿਕਾਸ ਕਰੀ ਜਾਣਾ, ਇਹ ਇੱਕ ਜਿੱਦਾਂ ਮੁਹੱਲਾ ਵਾ ਪੂਰਾ, ਉਹਦਾ ਸਾਰੇ ਘਰਾਂ ਦਾ ਵਿਕਾਸ ਕਰਨਾ ਚਾਹੀਦਾ ਵਾ। ਹੁਣ ਸਾਡੇ ਤੇ ਚਲੋ ਜਿੱਦਾਂ ਵੀ ਸਾਡੇ ਪੈਪ ਪਿਆ, ਸਾਡੇ ਜਿਹੜੇ ਪਿਛਲੇ ਬੰਨੇ ਘਰ ਆ ਗਲੀ ਦੇ, ਉਹਨਾਂ ਦਾ ਪੈਪ ਪੈਣ ਵਾਲਾ ਆ, ਇਹ ਚੱਕਰ ਆ। ਪਰ ਗੁਰੂਆ ਤੜਕੇ ਤੜਕੇ ਜਿੱਦਾਂ ਤੁਸੀਂ ਆਪ ਹਿਸਾਬ ਲਾ ਲਓ, ਜਦੋਂ ਬੰਦਾ ਵੇਖ ਲੇ ਪਾਣੀ, ਜੇ ਅਸੀਂ ਨਾ ਉੱਠ ਕੇ ਵੇਖਦੇ ਤੇ ਕਿੰਨਾ ਪਾਣੀ ਭਰ ਜਾਣਾ ਸਾਡੇ ਐਂਡ ਤੱਕ ਘਰਾਂ 'ਚ ਪਾਣੀ ਭਰ ਜਾਣਾ, ਸਾਰੇ ਕਮਰੇ ਭਰ ਜਾਣੇ ਪਾਣੀ ਨਾਲ। ਹਾਲੇ ਤੇ ਸਿਰਫ ਸਾਡਾ ਵਿਹੜਾ ਵਿਹੜਾ ਬਾਹਰਲਾ ਬਰਾਂਡਾ ਭਰਿਆ ਇਕੱਲਾ ਪਾਣੀ ਨਾਲ, ਤੇ ਬਾਕੀ ਕੋਈ ਨਹੀਂ। ਓਏ ਹੋਏ ਰੱਬਾ, ਪੂਰਾ ਮੈਂ ਨਾ ਮੀਂਹ ਜ਼ੋਰਾਂ ਤੇ ਪਾਉਣ ਡਿਆ ਰੱਬ। ਮੈਂ ਨਾ ਆਪਣੇ ਵੱਲੋਂ ਪੂਰਾ ਦਇਆਵਾਨ ਹੋਇਆ ਅੱਜ ਮੀਂਹ ਪਾ ਕੇ ਪੂਰੀ। ਰੱਬ ਆਂਦਾ ਨਾ ਵੀ ਨਜ਼ਾਰੇ ਲੁੱਟੋ, ਗਰਮੀਆਂ ਦਾ ਸੀਜ਼ਨ ਮੁੱਕਣ ਵਾਲਾ ਜੀ। ਲਗਭਗ ਜੂਨ ਦਾ ਮਹੀਨਾ ਤੇ ਲੰਘ ਹੀ ਗਿਆ ਹੁਣ ਗਰਮੀਆਂ ਦਾ, ਹੁਣ ਅੱਗੇ ਠੰਡ ਦਾ ਮਹੀਨਾ, ਇਹਦੇ ਨਜ਼ਾਰੇ ਲਵਾਂਗੇ ਮੁੜ ਕੇ। ਉਹ ਪਤਾ ਨਹੀਂ ਕਿਹੜੀ ਮਿੱਟੀ ਲੱਗੀ ਆ, ਹੁਣ ਵੱਜਣ ਨਹੀਂ ਦਿਆ ਉਦੋਂ ਦਾ। ਆ ਵੇਖਿਓ, ਲੈ ਲੈ, ਇਹ ਐਦਾਂ ਵੱਜੀ ਜਾਂਦਾ ਗੁਰੂ, ਉਦੋਂ ਦਾ ਘੋਪ ਘੋਪ ਹੀ ਹੋਈ ਜਾਂਦਾ, ਪਤਾ ਨਹੀਂ ਕੀ ਇਹਨਾਂ ਨੂੰ ਚਾਹੀਦਾ। ਫਾਈਨਲੀ ਯਾਰ ਮਿੱਤਰੋ ਮੀਂਹ ਗਿਆ ਜੇ ਮੁੱਕ, ਥੋੜਾ ਬਹੁਤ ਅੱਗੇ ਨੂੰ ਕੋਈ ਹੱਦ ਤੱਕ ਸ਼ਾਇਦ ਮੀਂਹ ਹਟ ਗਿਆ ਜੇ। ਤੇ ਮੈਂ ਨਾ ਗੁਰੂਆ ਇੰਨਾ ਤੇਜ਼ ਮੀਂਹ, ਹੁਣ ਇੱਧਰ ਬਾਹਰ ਸਾਡੇ ਸਾਰਾ ਪਾਣੀ ਆ ਗਿਆ ਸੀ ਇੱਧਰੋਂ, ਉਹ ਸਾਡੇ ਸੀਵਰੇਜ ਵਾਲਾ ਪਿਆ ਵਾ, ਉੱਥੋਂ ਪਾਣੀ ਆ ਕੇ ਇੱਧਰ ਨੂੰ ਸਾਰੇ ਬੰਨੇ ਆਇਆ, ਉੱਦਾਂ ਨਹੀਂ ਆਉਣਾ। ਤੇ ਗਲੀ 'ਚ ਵੀ ਮੈਂ ਨਾ ਗੁਰੂਆ ਫੁੱਟ ਫੁੱਟ ਪਾਣੀ ਭਰਿਆ, ਇੰਨਾ ਤੇਜ਼ ਮੀਂਹ ਆਇਆ। ਛੇ ਵਜੇ ਦਾ ਮੇਰੇ ਹਿਸਾਬ ਨਾਲ ਮੀਂਹ ਪੈਂਦਾ, ਅੱਠ ਵੱਜ ਗਏ ਹਾਲੇ ਤੱਕ ਰੁਕਣ ਨਹੀਂ ਜੇ ਦਿਆ। ਆਪੇ ਲਾ ਲਓ ਹਿਸਾਬ ਕਿੰਨੀ ਤੇਜ਼ ਮੀਂਹ ਆਇਆ ਹੋਊਗਾ। ਇੱਧਰਲੇ ਬੰਨੇ ਸਾਰੇ ਜਿੱਦਾਂ ਵੀ ਆ, ਇੱਥੇ ਵੀ ਪਾਣੀ ਆ ਗਿਆ ਸੀ, ਇਹਨਾਂ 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 ਦੇ ਆਇਆ ਸੀ, ਇਹਨਾਂ ਇਹਨਾਂ ਆਇਆ ਸੀ ਮੇਰੇ ਹਿਸਾਬ ਨਾਲ, ਤੇ ਉਹ ਸਾਰਾ ਗਿਆ ਜੇ ਮੁੱਕ। ਹੁਣ ਆਪਾਂ ਇਹ ਗੱਲ ਕਹਿੰਦੇ ਆ ਵੀ ਉੱਦਾਂ ਵੀ ਇਹਦੇ ਲਈ ਆਪਾਂ ਚੱਲ ਨਿੱਕੀ ਜਿਹੀ ਵੀਡੀਓ ਪਾਈ ਆ। ਜੇ ਤੁਸੀਂ ਲੰਮੀਆਂ ਵੀਡੀਓ ਵੇਖਣੀਆਂ ਤੇ ਮੇਰੇ ਚੈਨਲ ਤੇ ਜਾ ਕੇ ਦੋ ਪਲੇਲਿਸਟ ਬਣੀਆਂ ਪਈਆਂ, ਇੱਕ ਗਵਾਲੀਅਰ ਵਾਲੀ, ਇੱਕ ਵੰਡਰਲੈਂਡ ਵਾਲੀ, ਦੋਵੇਂ ਜਾ ਕੇ ਚੈੱਕ ਕਰੋ ਜਾ ਕੇ ਛੇਤੀ, ਤੇ ਮਿੰਟੋ ਮਿੰਟ ਉਹਨਾਂ ਦੇ ਵੀ ਕਮੈਂਟ ਕਰਕੇ ਆਓ। ਹੋਰ ਹੋ ਗਿਆ ਤੇ ਇਹ ਨਹੀਂ ਅੱਜ ਰੁਕਣਾ ਜਾਣ, ਇਹ ਪਈ ਜਾਣਾ ਵਾ ਅੱਜ। ਵੇਖਿਓ ਅੱਡ ਨਾ ਮਾੜੀ ਹੋਈ ਕਿ ਨਹੀਂ, ਤੁਸੀਂ ਦੱਸੋ ਹੋਈ ਕਿ ਨਾ ਕਮੈਂਟ ਕਰਕੇ। ਬੜਾ ਕੀ ਕਰ ਸਕਦੇ ਗੁਰੂਆਂ ਨੂੰ, ਜੋ ਕਰਮਾਂ ਜੋ ਉਹਦੇ ਹੋਈ ਹੈ। ਨਹੀਂ ਯਾਰ ਕੋਈ ਜਿੱਦਾਂ ਨਾ ਸੁੱਖ ਸਹੂਲਤ ਨਹੀਂ ਹੈਗੀ, ਜਿੱਦਾਂ ਮਤਲਬ ਕਿ ਇਹ ਸਾਡੇ ਪਿੰਡ ਵਾਲੇ ਬੰਦਿਆਂ ਨੂੰ ਹੁਣ ਮੋਹ ਮੋਹਤਬਾਰਾਂ ਨੂੰ ਚਾਹੀਦਾ ਨਾ ਵੀ ਚੱਲ ਸਾਰੇ ਬੰਨੇ ਜਾ ਕੇ ਵੇਖਣਾ ਚਾਹੀਦਾ ਕੀ ਮਾਹੌਲ ਆ। ਹੁਣ ਚੱਲ ਜੋ ਜਿੱਦਾਂ ਕਿੱਦਾਂ ਵੀ ਅਸੀਂ ਤੇ ਤੁਹਾਨੂੰ ਪਤਾ ਡਟੇ ਆ, ਫਿਰ ਜੇ ਮੀਂਹ ਆ ਗਿਆ ਤਾਂ ਅਸੀਂ ਪਾਣੀ ਆ ਵੀ ਗਿਆ, ਅਸੀਂ ਕੱਢ ਵੀ ਲਿਆ ਵਾ। ਇਹ 'ਚ ਕਿਹੜਾ ਕੋਈ ਵੱਡੀ ਕਿਤੇ ਚੱਲ ਲੱਗੀ ਪਰੇਸ਼ਾਨੀ ਆ ਗਈ ਆ ਵੀ ਅਸੀਂ ਸੁੱਤੇ ਸੀ, ਸਾਡੀਆਂ ਕਿਤੇ ਨੀਂਦਾਂ ਖਰਾਬ ਹੋ ਗਈਆਂ, ਸਾਨੂੰ ਕੋਈ ਚੱਕਰ ਨਹੀਂ ਏਡਾ। ਮੁੱਕੇ ਨਾ ਕੰਮ ਅੱਜ ਭਿੱਜਣਾ। ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਜਿੱਦਾਂ ਕਿੱਦਾਂ ਤੁਸੀਂ ਪਿੱਛੇ ਵੇਖ ਸਕਦੇ ਜੇ, ਸਾਰਾ ਕਮਾਲ ਹੈਗਾ ਮੀਂਹ ਦਾ ਗੁਰੂਆ, ਘਰਾਂ 'ਚ ਪਾਣੀ ਆ ਗਿਆ, ਵੇਖੋ ਕਿੱਡੀ ਕਰਾਮਾਤ ਹੋ ਗਈ ਰੱਬ ਵੱਲੋਂ। ਇਹ ਤਾਂ ਤੁਹਾਨੂੰ ਉੱਦਾਂ ਹੀ ਛੋਟੀ ਜਿਹੀ ਵੀਡੀਓ ਬਣਾ ਕੇ ਹਲੇ ਵਿਖਾਈ ਆ ਵੀ ਇੱਦਾਂ ਵੀ ਹੋ ਸਕਦਾ ਵਲੋਗਰਾਂ ਨਾਲ। ਵਲੋਗਰਾਂ ਨਾਲ ਹਲੇ ਚੰਗੇ ਦਿਨ ਨਹੀਂ ਆਉਂਦੇ, ਮਾੜੇ ਦਿਨ ਵੀ ਆ ਜਾਂਦੇ, ਤੇ ਮਾੜੇ ਦਿਨ ਵੇਖਣੇ ਵੀ ਪੈਂਦੇ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਬਹੁਤ ਆ ਹੁਣ ਚੱਲ ਰੁਕ ਗਿਆ ਅੱਗੇ ਨੂੰ, ਕੁਝ ਹਿੱਸੇ ਤੱਕ ਮੀਂਹ ਗਿਆ ਜੇ ਰੁਕ ਮਿੱਤਰੋ। ਕਹਿੰਦਾ ਕਿ ਆਪਣੀ ਕੁੱਲੀ 'ਚ ਰਾਜੇ ਆ ਨਾ ਬਗਾਨਿਆਂ ਦੇ ਜਾਂ ਜੀ ਜੀ ਹੁੰਦੀ ਆ। ਆਪਣੇ ਪਿਆਰੇ ਪਿਆਰੇ ਮਿੱਠੇ ਮਿੱਠੇ ਭਾਰੇ ਭਾਰੇ ਬੋਲ ਵੀ ਉੱਥੇ ਕੱਢਣੇ ਚਾਹੀਦੇ ਆ ਜਿੱਥੇ ਇੱਜ਼ਤ ਹੁੰਦੀ ਆ। ਉਹ ਵਿਹਲਾ ਬੈਠਾ ਤੁਹਾਨੂੰ ਪਤਾ ਤੁਹਾਡਾ ਭਰਾ ਫਿਰ ਸ਼ਾਇਰ ਆ, ਸ਼ਾਇਰੀਆਂ ਵੀ ਆਪਾਂ ਕਰ ਲਈਦੀਆਂ ਆ ਕਿਤੇ ਕਿਤੇ। ਪਹਿਲਾਂ ਤੁਹਾਡਾ ਭਰਾ ਸ਼ਾਇਰ ਹੁੰਦਾ ਸੀ, ਮੁੜ ਕੇ ਕਲਮ ਟੁੱਟ ਗਈ ਤੇ ਉਹ ਸ਼ਾਇਰੀਆਂ ਲਿਖੀਆਂ ਨਹੀਂ ਗਈਆਂ, ਬਾਕੀ ਸਾਰੀ ਗੱਲ ਆ। ਮਿੱਤਰੋ ਸਿਨੇਮੈਟਿਕ 'ਚ ਵੀਡੀਓ ਬਣਾਈ ਨਹੀਂ ਆ, ਤੁਸੀਂ ਦੱਸੋ ਕਿੱਦਾਂ ਦੀ ਬਣੀ ਆ।
ਕਮੈਂਟ ਕਰਕੇ ਦੱਸੋ ਵੀ ਇਹ ਵੀਡੀਓ ਜ਼ਿਆਦਾ ਵਧੀਆ ਲੱਗਦੀ ਕਿ ਉਹ ਅਲਟਰਾ ਵਾਈਡ ਐਂਗਲ ਵਾਲੀ ਜ਼ਿਆਦਾ ਵਧੀਆ ਵੀਡੀਓ। ਵਧੀਆ ਤੇ ਚਲੋ ਇਹ ਵੀ ਆ, ਵਧੀਆ ਲੱਗਣ ਦੀ ਆ, ਐਡੀ ਵੀ ਨਹੀਂ ਮਾੜੀ। ਬਾਕੀ ਮੇਰਾ ਹੁਣ ਇਹ ਇਰਾਦਾ ਕਿ ਆਪਾਂ ਵੀਡੀਓ ਦੀ ਕਰ ਦਈਏ ਸਮਾਪਤੀ, ਇਹ ਵਾਲੀ ਵੀਡੀਓ ਦੀ ਆਪਾਂ ਕਰਦੇ ਹਾਂ ਐਂਡਿੰਗ। ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੋਂ ਤੱਕ ਵੀਡੀਓ ਵੇਖਣ ਲਈ, ਸਾਡੀ ਮਜਬੂਰੀ ਸਮਝਣ ਲਈ, ਜਾਂ ਸਾਡੀ ਜਿੱਦਾਂ ਵੀ ਕਹਿ ਸਕਦੇ ਕਿ ਸਾਡੇ ਜੋ ਵੀ ਹੋਇਆ ਵਾਪਰਿਆ ਮੈਂ ਤੁਹਾਨੂੰ ਵਿਖਾਤਾ। ਕੋਈ ਫੇਕ ਨਹੀਂ ਆ, ਕੋਈ ਕੁਝ ਨਹੀਂ ਆ। ਜੇ ਵਧੀਆ ਤੇ ਚੱਲ ਇਹਦਾ ਕੀ ਲੱਗਣਾ ਆ ਉੱਦਾਂ। ਬਾਕੀ ਤੁਸੀਂ ਨਿੱਕਾ ਜਿਹਾ ਕਮੈਂਟ ਕਰਕੇ ਦੱਸੋ ਵੀ ਕੀ ਇਹਦਾ ਹੱਲ ਕੀ ਆ, ਸੋਲਿਊਸ਼ਨ ਕੀ ਹੋ ਸਕਦਾ ਇਹਦਾ। ਚਲੋ ਫਿਰ ਠੀਕ ਆ, ਜਿੰਨੀ ਨਿੱਕੀ ਵੀਡੀਓ ਓਡਾ ਵਧੀਆ, ਓਨੀ ਲੋਕੀ ਜ਼ਿਆਦਾ ਜਾਣੇ ਵੇਖਦੇ ਜਿੱਡੀ ਨਿੱਕੀ ਵੀਡੀਓ। ਅਤੇ ਕੋਈ ਨਹੀਂ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ VLOG 'ਚ। ਪੁਰਾਣੇ VLOG ਜਾ ਕੇ ਜ਼ਰੂਰ ਵੇਖੋ। ਤੁਹਾਡੇ ਭਰਾ ਵੱਲੋਂ ਬਹੁਤ ਬਹੁਤ ਧੰਨਵਾਦ ਇੰਨੀ ਸਪੋਰਟ ਕਰਨ ਦੇ ਲਈ। ਚਲੋ ਠੀਕ ਆ ਫਿਰ, ਓਕੇ ਮਿੱਤਰੋ, ਬਾਏ, ਟਾਟਾ, ਗੁੱਡ ਮਾਰਨਿੰਗ।